ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤੋਕੜਾਂ ਗੱਬਣਾਂ ਨੇ, ਸੱਜਰ ਆ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਾ ਕਿਰਪਾ ਮਾਲਕ ਦੀ।
ਵਧੀਆ।
YouTube ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਮੋਬਾਈਲ ਨੰਬਰ ਹੈਗਾ 8528613544।
ਠੀਕ ਹੈ ਜੀ। ਤਾਂ ਵੀਰ ਜੀ, ਆ ਗਈਆਂ ਆਪਣੇ ਕੋਲੇ ਚੰਗੀਆਂ ਝੋਟੀਆਂ।
ਅੱਜ ਭਾਈ ਝੋਟੀਆਂ ਦੇ ਚਾਰ ਆ, ਪਰ ਵੀਡੀਓ 'ਚ ਤਿੰਨ ਪਾਉਣੀਆਂ ਵਾ। ਤੇ ਝੋਟੀਆਂ 'ਚ ਤੋਕੜਾਂ ਗੱਭਣਾਂ ਆਈਆਂ ਨੇ।
ਠੀਕ ਹੈ ਜੀ। ਤੋਕੜਾਂ ਗੱਭਣਾਂ ਗਈਆਂ।
ਬਹੁਤ ਵੀਰਾਂ ਦੇ ਫੋਨ ਆਉਂਦੇ ਵੀ ਤੋਕੜਾਂ ਗੱਭਣਾਂ ਝੋਟੀਆਂ ਦਵੋ, ਤੇ ਤੋਕੜਾਂ ਗੱਭਣਾਂ ਝੋਟੀਆਂ ਲਿਆਂਦੀਆਂ, ਝੋਟੀਆਂ ਸਾਰੇ ਡੇਅਰੀ ਦੀਆਂ ਨੇ।
ਹਾਂਜੀ। ਡੇਅਰੀ ਵਾਲੀਆਂ।
ਹਾਂਜੀ।
ਠੀਕ ਹੈ ਜੀ।
ਅੱਜ ਵੀਡੀਓ ਪਾ ਕੇ ਨਾਲ ਹੀ ਆਪਣਾ ਮੋਬਾਈਲ ਨੰਬਰ ਦਾ ਢੁੱਕਣ ਕਹਿੰਦੇ, ਫੇਰ ਇਹ ਆਪ ਹੀ ਲਵਾਂਗੇ, ਕਿਉਂਕਿ ਮਈਆਂ 15 15 100 100 ਕਿਲੋ ਵਾਲੀਆਂ ਰਿਕਾਰਡ ਵਾਲੀਆਂ ਨੇ।
ਬਿਲਕੁਲ ਵੀਰ ਜੀ।
ਹੁਣ ਵੀ ਮਈਆਂ ਦੁੱਧ ਚੰਗਾ ਨਾਲ ਹੈ ਕਿ ਨਹੀਂ?
ਹਾਂਜੀ। ਠੀਕ ਹੈ ਜੀ।
ਚੰਗੇ ਡੰਗਰ ਦੀ ਹਰੇਕ ਬੰਦਾ ਮੰਗ ਕਰਦਾ ਵਾ, ਹੈ ਕਿ ਨਹੀਂ?
ਕਰਦਾ ਜੀ।
ਤੇ ਸਾਡੀ ਵੀ ਪਿੱਛੇ ਡੀਲ ਹੋਈ ਵੀ ਜੇ ਧੁੱਕੇ ਪੈ ਸਾਨੂੰ ਦੇ ਦਿਓ, ਤੇ ਅਸੀਂ ਵੀ ਲੱਖ ਖਰੀਦਾਂਗੇ ਆਪ ਹੀ।
ਬਿਲਕੁਲ। ਬਿਲਕੁਲ। ਬਿਲਕੁਲ ਜੀ।
ਹਾਂਜੀ,
ਨਾਲੇ ਵੀਰ ਜੀ, ਇਹੋ ਜਿਹੀਆਂ ਕਿੱਦਾਂ ਝੋਟੀਆਂ ਹਨਾ ਜੀ, ਤਾਂ ਥਣ ਦੇ ਵਾਲੀਆਂ ਨਾ।
ਬਹੁਤ ਚੰਗੀਆਂ ਭਾਜੀ ਝੋਟੀਆਂ ਨੇ। ਹੁਣ ਆਹ ਝੋਟੀ 3 ਮਹੀਨੇ ਦੀ ਗੱਭਣ ਹੈ, 8 ਲੀਟਰ ਦੁੱਧ ਹੁਣ ਵੀ ਸੱਜਣਾ ਦੁੱਧ ਹੁਣ ਵੀ ਦੇਣ ਦੀ ਨਾਲ ਹੀ।
ਠੀਕ ਹੈ ਜੀ। ਆਹ ਤਾਂ ਰਾਜੀ ਫੁੱਲ ਆ, ਥੱਲੇ ਵਾਲੂਗਾ ਪੂਰਾ ਐਂ ਘੈਂਟ ਲੱਗਿਆ।
ਰਾਜੀ ਬੜੀ ਆ, ਰਾਜੀ ਤਿੰਨੇ ਬੜੀਆਂ ਨੇ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ?
ਆਕਾ ਭਾਜੀ ਨੀਲੀ ਰਾਵੀ ਦੀ ਆ, ਤੇ ਇਹ ਭਾਜੀ 4 ਮਹੀਨੇ ਦੀ ਗੱਭਣ ਜੀ।
ਹਾਂਜੀ, ਠੀਕ ਹੈ ਜੀ। ਇਹ 4 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ।
4 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਆ। ਹਾਂਜੀ, ਉਹ ਤੁਹਾਨੂੰ ਖਾ ਦਿੰਦੇ ਆ।
ਠੀਕ ਆ ਜੀ, ਵਿਖਾਇਓ। ਵੇਖੋ ਵੀਰਿਓ, ਕੀ ਬਾਤ ਹੈ ਜੀ। ਐ ਥਣ ਲੇਵੇ ਦੀ ਬਹੁਤ ਸਾਫ ਆ ਵੀਰੇ, ਪੈਪਾਂ ਪੂਪਾਂ ਐ ਦੁੱਧ ਵਾਲੀਆਂ ਲੱਗੀਆਂ, ਚੰਗੀਆਂ ਨਿਸ਼ਾਨੀਆਂ। ਵੀਰ ਜੀ, ਸੱਜਰ ਨੇ ਚੰਗਾ ਦੁੱਧ ਭਰਿਆ ਉਹ ਝੋਟੀ ਨੇ।
16 17 ਲੀਟਰ ਦੇ ਭਾਜੀ ਡੇਢ ਜੜ ਤੇ ਰਹੀਆਂ ਨੇ।
ਬਿਲਕੁਲ ਜੀ, ਬਾਕੀ ਨਿਸ਼ਾਨੀਆਂ ਹੀ ਦੱਸਦੀਆਂ ਜੀ ਦੁੱਧ ਵਾਲੀਆਂ ਤਾਂ।
ਸ਼ਾਨੇ ਸਾਫ ਬੜੀ ਫੇ ਭਾਜੀ।
ਕੀ ਬਾਤ ਹੈ, ਥਣ ਥੁਣ ਬਹੁਤ ਵਧੀਆ ਲੱਗਿਆ ਵੀਰਿਓ। ਤਾਂ ਤੋਕੜ ਗੱਭਣ ਆ ਗਈ ਆ ਝੋਟੀ ਵੀਰਿਓ, ਚੰਗੇ ਰਿਕਾਰਡ ਵਾਲੀ ਆ। ਤਾਂ ਲੇਵੇ ਦੇ ਵਾਰਸ ਤੋਂ ਲਾ ਲਓ ਅੰਦਾਜ਼ਾ ਕਿ ਸੱਜਰ ਨੇ ਕਿੰਨਾ ਦੁੱਧ ਭਰਿਆ ਹੋਊਗਾ। ਥਣ ਥੁਣ ਚੰਗਾ ਘੈਂਟ ਲੱਗਿਆ ਜੀ, ਐ ਮਾਨ ਕੀ ਅੱਖ ਆ ਗਈ ਆ। ਚੰਗੀ ਝੋਟੀ ਵੀਰਿਓ, ਤੋਕੜ ਗੱਭਣ। ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ?
6 ਕਿਲੋ ਦੁੱਧ ਭਾਜੀ, 4 ਮਹੀਨੇ ਗੱਭਣ।
6 ਕਿਲੋ, ਚੌਵਾਂ ਦੀ ਗੱਭਣ।
ਹਾਂਜੀ,
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਬਹੁਤ ਸ਼ਾਨਦਾਰ ਝੋਟੀ ਆ।
ਸਹਿਜ ਫੋਨ ਫੜ ਕੇ ਲਈ
ਤਾਂ ਥਣ ਥੁਣ ਸੋਹਣਾ ਲੱਗਿਆ,
ਵੀਡੀਓ ਚੈੱਕ ਕਰੇਗੀ।
ਬਹੁਤ ਚੰਗੀ ਝੋਟੀ ਆ ਗਈ ਆ ਜੀ। ਤਾਂ ਵੀਰ ਜੀ, ਆਪਣਾ ਮਿਲਦੀ ਕਿਵੇਂ ਆਏ ਹੁਣ? ਟੀਕਾ ਲਵਾਇਆ ਆਪਣਾ?
ਇਹ ਭਾਜੀ ਰਾਤ ਦੀਆਂ ਆਈਆਂ ਨੇ, ਪਿੱਛੇ ਦੇ ਪਹਾੜੇ ਤੇ ਲੱਗੀਆਂ ਮਈਆਂ।
ਹਾਂਜੀ,
ਸਾਡੇ ਕੋਲ ਕੇ ਮੰਨਦੇ ਜੇ ਲਾਉਣੀਆਂ ਟੀਕਾ ਲੈ ਸਕਦੀਆਂ, ਲੈਣ ਡੀਆਂ ਸਾਡੇ ਕੋਲ ਵੀ, ਤੇ ਗਾਂਹ ਵੀ ਜਾ ਕੇ ਇੱਕ ਦੋ ਦਿਨ ਲੈ ਸਕਦੀਆਂ ਵਾ, ਹੈ ਕਿ ਨਹੀਂ?
ਠੀਕ ਹੈ ਜੀ। ਬਿਲਕੁਲ।
ਕਿਹਨੂੰ ਕਹਿ ਦਈਏ ਵੀ ਨਹੀਂ ਟੀਕਾ ਨਹੀਂ ਲੈਣ ਦੀ, ਗਲਤ ਕੰਮ ਕਰਕੇ ਨਹੀਂ ਝੋਟੀ ਵੇਚਣੀ, ਤੇ ਆਪਾਂ ਚੈੱਕ ਕਰਵਾਤੀਆਂ ਨੇ।
ਹਾਂਜੀ, ਠੀਕ ਹੈ ਜੀ।
ਵੀਡੀਓ ਤੁਹਾਨੂੰ ਵਿਖਾ ਦਿੰਦੇ ਡਾਕਟਰ ਸਾਹਿਬ ਦੀ, ਤੇ ਜੇ ਕਿਸੇ ਨੇ ਕਰਾਉਣੀ ਤੇ ਇੱਥੇ ਅੱਗ ਫੁੱਲ ਤਸੱਲੀ ਵੀ ਕਰਾ ਸਕਦਾ ਆਪਣੀ, ਹੈ ਕਿ ਨਹੀਂ?
ਠੀਕ ਹੈ ਜੀ। ਬਿਲਕੁਲ ਵੀਰ ਜੀ। ਤਾਂ ਨਾਲੇ ਵੀਰ ਜੀ, ਕਿੱਡੀਆਂ ਝੋਟੀਆਂ ਨੇ, ਚਲੋ ਕੋਈ ਵੀਰ ਸੇਵਾ ਕਰੀ ਜਾਊਗਾ, ਤੇ ਇਹ ਹੈ ਕਿ ਨਸਲ ਦੀਆਂ ਝੋਟੀਆਂ ਹਨਾ ਜੀ।
ਹਾਂਜੀ ਹਾਂਜੀ,
ਤਾਂ ਇਹੋ ਜਿਹਾ ਪਸ਼ੂ ਦਾ ਢੁੱਕਦਿਆਂ ਤੱਕ ਹੀ ਦੁੱਧ ਦੇਂਦਾ
ਦੁੱਧ ਦਾ ਨਾ ਦੱਸਿਆ 8 ਕਿਲੋ ਹੋ ਸਕਦਾ, ਉਹਨਾਂ ਦੇ ਘਰ 8 ਕਿਲੋ ਕਰਦੀ ਹੋਵੇ, ਪਰ ਸਾਡੇ ਕੋਲ 6 ਕਿਲੋ ਕੱਢਿਆ ਨੇ, ਕਿਉਂਕਿ ਆਪਣੇ ਥਾਂ ਕਰਕੇ ਘੱਟ ਕੱਢਿਆ ਦੁੱਧ।
ਆ ਉੱਪਰ ਥਾਂ ਤੇ ਫਿਰ ਆ ਗਏ। ਠੀਕ ਹੈ ਜੀ।
ਤੇ ਆਹ ਡਾਕਟਰ ਸਾਹਿਬ ਦੀ ਵੀਡੀਓ ਆਪਾਂ ਚੈੱਕ ਕਰਾਈ ਹੈ,
ਠੀਕ ਹੈ ਜੀ,
ਸਾਰਾ ਚੈੱਕ ਕਰਾਓ।
ਠੀਕ ਹੈ,
ਹਾਂਜੀ
ਠੀਕ ਹੈ ਜੀ।
ਹਾਂਜੀ,
ਤਾਂ ਨਾਲੇ ਵੀਰ ਜੀ ਕੋਈ ਵੀ ਚਲੋ ਵੀਡੀਓ ਵੀ ਵੀਰ ਮੰਗੂਗਾ, ਤੁਸੀਂ ਵੀਡੀਓ ਵੀ ਸੈਂਡ ਕਰ ਦਿਓ ਉਹਨਾਂ ਨੂੰ WhatsApp ਤੇ, ਤੇ ਕੋਈ ਚੈੱਕ ਕਰਾਉਣੀ ਤਾਂ ਉਹ ਆਪ ਦੀ ਤਸੱਲੀ ਕਰਿਓ ਵੀਰੇ, ਕਿਉਂਕਿ ਤੁਸੀਂ ਖਰੀਦਦਾਰੀ ਕਰਨੀ ਆ, ਉਹ ਤੁਹਾਡੀ ਜ਼ਿੰਮੇਵਾਰੀ ਆ, ਹਨਾ ਵੀਰ ਜੀ।
ਵੀਡੀਓ ਵੀ ਸੈਂਡ ਕਰਾਂਗੇ, ਜੇ ਕਿਸੇ ਨੇ ਚੈੱਕ ਵੀ ਕਰਾਉਣੀ ਕਰਾ ਦੇਣਾ। ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਚੈੱਕ ਪਾਸ ਨੇ, ਉਹ ਵੀਰ ਜੀ ਨੇ ਵਿਖਾਤਾ। ਚੰਗੀ ਝੋਟੀ ਆ ਵੀਰੇ, ਚੰਗੇ ਰਿਕਾਰਡ ਵਾਲੀ ਆ, ਤਾਂ ਬਹੁਤ ਸੋਹਣੀ ਆ, ਵੱਡੀ ਝੋਟੀ ਆ। ਫਿਰ ਨਿੱਕੀ ਨਾ ਮੰਨ ਕੇ ਵੀਰੇ ਉਹਨੂੰ ਚੱਲਿਓ, ਵੱਡੀ ਝੋਟੀ ਆ।
ਭਾਜੀ ਇਹ 16 16 17 17 ਲੀਟਰ ਦੁੱਧ ਭਰਦੀਆਂ ਮਈਆਂ, ਤੇ ਚਲੋ ਢੁੱਕਣਗੀਆਂ ਨੇ, ਚੰਗੇ ਰਕਮ ਦੀਆਂ ਮਈਆਂ ਬਣਦੀਆਂ ਨੇ।
ਹਾਂਜੀ ਬਿਲਕੁਲ।
ਤੇ ਹੁਣ ਚਲੋ ਥੋੜੇ ਭਾਅ ਨਾਲ ਆਪਾਂ ਮਈਆਂ ਦੇ ਦੇਣੀਆਂ, ਕੋਈ ਗੱਲ ਨਹੀਂ।
ਹੁਣ ਵੀਰ ਜੀ 6 ਕਿਲੋ ਦੁੱਧ ਆ ਗਿਆ ਤੇ ਚੈੱਕ ਪਾਸਾਂ ਵੀ ਗੱਭਣ, ਹਨਾ ਜੀ, 4 ਮਹੀਨਿਆਂ ਦੀ 6 ਕਿਲੋ।
ਹਾਂਜੀ, 4 ਮਹੀਨੇ ਦੀ ਗੱਭਣ, 6 ਕਿਲੋ ਦੁੱਧ ਹੈ।
ਤੇ ਵੀਰ ਜੀ ਮੁੱਲ ਇਹਦਾ?
ਹਾਂਜੀ, ਮੁੱਲ ਭਾਜੀ ਜਾਇਜ਼ ਆ, 90,000 ਦੀ ਮਹੀਂ ਦੇ ਦਈਏ।
ਹਾਂਜੀ 90 ਦੀ।
ਹਾਂਜੀ,
ਠੀਕ ਹੈ, ਕਰ ਦਿਓ ਮਾਨਤਾਨ।
ਮਾਨਤਾ ਕਰ ਦਈਏ, 2000 ਛੱਡ ਦੇਣੇ ਭਾਜੀ।
ਹਾਂਜੀ 90 ਚੋਂ 88 ਦੀ ਵੱਡੀ ਝੋਟੀ ਆ ਜੀ, ਕੋਈ ਸ਼ੱਕ ਨਹੀਂ।
ਹਾਂਜੀ, 88 ਦੀ ਮੈਂ ਵੱਡੀ ਜੇ। ਫੇਰ ਜਿਹਨੇ ਖੜਨੀ, ਜਿਹੜੇ ਮੇਰੇ ਵੀਰ ਨੇ ਖੜਨੀ ਹੈ, ਉਹ ਬੇਸ਼ੱਕ ਤੁਹਾਡਾ ਫੋਨ ਨੰਬਰ ਲੈ ਜੇ, ਢੁੱਕੇਗੀ ਫਿਰ ਮਈਆਂ ਨੂੰ ਦੇ ਦਿਓ, ਅਸੀਂ ਲੈ ਲਾਂਗੇ ਮਹੀਂ।
ਹਾਂਜੀ ਬਿਲਕੁਲ ਜੀ। ਕੀਮਤ ਦੀ ਵੀਰੇ ਗਾਂ ਤੇ ਤਿਆਰ ਹੋ ਕੇ ਬਣਨੀ ਹੈ, ਹਨਾ ਜੀ,
ਕੀਮਤ ਭਾਜੀ ਮਹੀਂ ਦੇ ਹੁਣ ਤੋਂ ਡਬਲ ਕਰ ਦੇਣੀ ਮੈਂ ਮਾਨ।
ਡਬਲ ਤਾਂ। ਕਿੱਦਾਂ ਦੀ ਮਿਲਕਮੈਨ ਲੱਗੀ ਆ, ਪੈਪਾਂ ਪੂਪਾਂ ਦੁੱਧ ਵਾਲੀਆਂ ਵੀਰਿਓ, ਤਾਂ ਟੁੱਕੀ ਹੁੰਦੀ ਅੱਜ ਦੇ ਸਮੇਂ 'ਚ ਤੇ ਚੰਗੀ ਕੀਮਤ ਦੀ ਹੋਣੀ ਸੀ ਇਹ।
ਹਾਂਜੀ ਹਾਂਜੀ,
ਤਾਂ ਬਾਕੀ ਚਲੋ ਤੋਕੜ ਗੱਭਣਾ 88,000 ਦੀ,
88,000 ਦੀ ਭਾਜੀ। ਹਾਂ ਨਾ,
ਇਹ ਹਜ਼ਾਰ ਹੋਰ ਜਾਣ ਦਿਓ 87 ਦੀ।
87 ਦੀ ਜਾਨ, ਕੋਈ ਗੱਲ ਜਾਣ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ, ਹਨਾ ਵੀਰ ਜੀ।
ਹਾਂ, ਨਹੀਂ ਮੋੜਦੇ ਭਾਜੀ, ਹੁਣ ਚੁੱਕ ਦੇ ਪੁੱਤ ਮਾਰ ਦੇ।
ਠੀਕ ਹੈ ਵੀਰੇ। ਤਾਂ ਵੇਖੋ ਵੀਰੇ 87,000 ਦੀ ਹੋ ਜੂ ਝੋਟੀ, ਤੋਕੜ ਗੱਭਣਾ, ਚੰਗੇ ਰਿਕਾਰਡ ਵਾਲੀ ਆ। ਬਾਕੀ ਤੁਸੀਂ ਫੋਨ ਜ਼ਰੂਰ ਵੀਰ ਨੂੰ ਲਾ ਲਿਓ, ਮਾਨਤਾਨ ਹੋਰ ਹੋ ਜਾਊਗਾ, ਕੋਈ ਚੱਕਰ ਨਹੀਂ, ਹਨਾ ਵੀਰ ਜੀ।
ਜ਼ਰੂਰ ਜ਼ਰੂਰ।
ਹਾਂਜੀ ਦੂਜੇ ਨੰਬਰ ਤੇ ਆ ਗਈ ਝੋਟੀ ਵੀਰ,
ਦੂਜੇ ਨੰਬਰ ਤੇ ਭਾਜੀ ਤੇ 3 ਮਹੀਨੇ ਦੀ ਗੱਭਣ ਜੇ, 8 ਕਿਲੋ ਦੁੱਧ ਆ, 8 ਕਿਲੋ ਦੁੱਧ ਆ।
3 ਮਹੀਨੇ ਦੀ ਗੱਭਣ ਆ, 8 ਕਿਲੋ।
ਮੈਂ ਉਹ ਕੋਈ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਤੇ ਇਹ ਵੀ ਚੈੱਕ ਕਰਾਤੀ ਹੈ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ,
ਹਾਂਜੀ, ਇਹਦੀ ਵੀਡੀਓ ਵੀ ਤੁਹਾਨੂੰ ਵਿਖਾ ਦੇ, ਵੀਡੀਓ ਫੋਨ।
ਠੀਕ ਹੈ, ਵਿਖਾਇਓ ਵੀਰੇ। ਤਾਂ ਵੇਖੋ ਵੀਰੇ ਉਹ ਚੰਗੀ ਝੋਟੀ ਆ ਗਈ ਆ, ਤੋਕੜ ਗੱਭਣਾ, 8 ਕਿਲੋ ਦੁੱਧ ਆ, ਤਾਂ 3 ਮਹੀਨਿਆਂ ਦੀ ਚੈੱਕ ਪਾਸ ਆ।
ਸਿੰਗ ਦੀ ਕੁਆਲਿਟੀ ਚੈੱਕ ਕਰੋ, ਥਣ ਦੇ ਬਿੱਥ ਗਿੱਠ ਗਿੱਠ ਤੇ ਥਣ ਲੱਗਾ, ਤੇ ਲੇਵਾ ਸੱਜਣਾ ਜਿੰਨਾ ਅਜੇ ਵੀ ਲਈ ਫਿਰਦੀ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਵੀਰੇ ਉਹ ਬਹੁਤ ਸ਼ਾਨਦਾਰ ਝੋਟੀ ਆ, ਲੇਵਾ ਚੈੱਕ ਕਰੋ, ਕੀ ਕਹਿਣੇ ਆ, ਬਹੁਤ ਸੋਹਣੇ ਲੇਵੇ ਦੀ, ਬਹੁਤ ਸਾਫ਼ ਆ ਵੀਰੇ। ਤਾਂ ਇਹੋ ਜਿਹਾ ਸਾਫ਼ ਪਸ਼ੂ ਗਾਂ ਰਕਮ ਦਾ ਬਣ ਜਾਂਦਾ ਕਦੋਂ ਢੁੱਕਣਾ ਇਹਨੇ। ਹੁਣ ਤੋਕੜ ਗੱਭਣ ਆ ਗਈ ਜੋ, ਚੰਗੀ ਝੋਟੀ ਆ ਗਈ ਆ, ਦੁੱਧ ਵੀ 8 ਕਿਲੋ ਆ ਵੀਰੇ, ਬਹੁਤ ਚੰਗੀ ਝੋਟੀ ਆ ਜੀ।
ਬਹੁਤ ਚੰਗੀ ਝੋਟੀ ਆ, ਤੋਕੜ ਗੱਭਣ, 8 ਕਿਲੋ ਦੁੱਧ, ਥਣ ਸੋਹਣਾ ਲੱਗਿਆ ਜੀ।
8 ਕਿਲੋ ਦੁੱਧ ਹੈ। ਹਾਂਜੀ ਕੁਲਜਿੰਦਰ ਭਾਜੀ,
ਤਾਂ ਵੀਰ ਜੀ ਹੈ ਵੀ ਵੱਡੀ ਆ, ਬਾਕੀ ਨਿੱਕੀਆਂ ਨਾ ਮੰਨ ਕੇ ਚੱਲਿਓ।
ਆਹ ਵਾਲਾ ਚੈੱਕ ਵੀ ਕਰਾਈ ਜੇ।
ਠੀਕ ਆ ਜੀ, ਬਿਲਕੁਲ ਠੀਕ ਹੈ ਜੀ। ਤਾਂ ਬਾਕੀ ਵੇਖੋ ਵੀਰਿਓ, ਵੀਰ ਨੇ ਤਸੱਲੀ ਕਰਕੇ ਪਸ਼ੂ ਲਿਆਂਦੇ ਆ, ਅੱਗੋਂ ਤੁਸੀਂ ਵੀ ਆਪਦੀ ਚੈੱਕ ਕਰਾਉਣੀ ਚੈੱਕ ਕਰਾਓ ਕਿਵੇਂ ਵੀ, ਹਨਾ ਵੀਰ ਜੀ?
ਚੈੱਕ ਜਰੂਰ ਜੀ, ਜਰੂਰ ਜਰੂਰ ਭਾਜੀ।
ਤਾਂ ਬਾਕੀ ਸੋਹਣੀਆਂ ਝੋਟੀਆਂ ਨੇ, ਵੱਡੀਆਂ ਝੋਟੀਆਂ ਨੇ। ਤਾਂ ਵੀਰ ਜੀ ਇਹਦਾ ਮੁੱਲ ਦੀ ਗੱਲ ਕਰੀਏ ਤਾਂ ਝੋਟੀ ਇਹ ਕਿੰਨੇ ਦੀ ਦੇ ਦੇਣੀ ਆ?
ਭਾਜੀ ਇਹਨੇ ਸੱਜੇ ਨੇ 17 ਲੀਟਰ ਦੁੱਧ ਭਰਿਆ ਜੀ।
ਠੀਕ ਹੈ ਜੀ,
ਝੋਟੀ ਸਾਡੇ ਕੋਲੋਂ ਨਿਕਲ ਕੇ ਗਈ ਆ ਤੇ ਹੁਣ ਦੁੱਧ ਇਹਦੇ ਕੋਲ 8 ਲੀਟਰ ਆ, ਭਾਵੇਂ ਕੋਈ 2 ਡੰਗ ਚੋਵੇ, ਭਾਵੇਂ ਕੋਈ 3 ਡੰਗ ਚੋਵੇ, ਤਸੱਲੀ ਆਪਣੀ ਫੁੱਲ ਕਰੇ।
ਠੀਕ ਹੈ ਜੀ, ਠੀਕ, ਹਾਂਜੀ, ਤਿੰਨਾਂ ਦੀ ਗੱਭਣ।
ਤੇ 3 ਮਹੀਨੇ ਦੀ ਗੱਭਣ ਜੀ, ਤਿੰਨਾਂ ਦੀ ਗੱਭਣ ਹੈ।
ਠੀਕ ਹੈ ਜੀ। ਬਾਕੀ ਵੀਰ ਜੀ ਦੁੱਧ ਸੱਜਰ ਦੇ ਥਣ ਦੱਸਦੇ ਗਿੱਠ ਗਿੱਠ ਤੇ ਲੱਗੇ, ਸੱਜਰ ਨੇ ਚੰਗੇ ਕਲਾਵੇ ਪਾਏ ਹੋਣਗੇ ਪੂਰੇ।
ਭਾਜੀ ਪਾਉਣਾ ਹੀ ਪਾਉਣਾ, ਪਲੀ ਮੈਂ ਇਹਨੇ ਕਿ ਹੁਣ ਹੀ ਸੱਜਣਾ ਜਿੰਨਾ ਤੋਂ ਹੁਣ ਦੁੱਧ ਦੇਣ ਡਈ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਮਾਂ ਸੱਜਣਾ ਇਹਨਾਂ ਕਿ 10 ਕਿਲੋ ਤੇ ਮਾਂ ਕੇ ਜਾਣ ਡੀਆਂ ਇਹਨਾਂ ਦਿਨਾਂ ਦੇ ਵਿੱਚ ਵਿੱਚ, ਇਹ 8 ਲੀਟਰ ਹੁਣ ਭਰਨ ਡਈ ਆ।
ਬਾਕੀ ਵੀਰ ਜੀ ਹਾਂਜੀ ਬਿਲਕੁਲ ਵੀਰ ਜੀ ਬਿਲਕੁਲ।
ਮੁੱਲ ਭਾਜੀ ਇਹ 95,000 ਦੀ ਦੇ ਦਈਏ।
95,000 ਜੀ, ਉਹ ਮਾਨਤਾਨ ਕਰ ਦਿਓ ਵਿੱਚੋਂ।
ਹਾਂਜੀ, 90,000 ਦੀ ਜਾਨ।
90 ਦੀ, ਇਹ ਵੀ ਦੋ ਛੱਡ ਦਿਓ।
ਹਾਂਜੀ, ਛੱਡ ਦਈਏ।
ਛੱਡ ਦਿਓ ਕੋਈ ਨਾ, 88 ਦੀ ਕਰਦਾ ਵੀ।
ਚਲ ਜਾਨ ਤਾਂ ਤੁਹਾਡੀ ਜਮਾਤ ਫੁੱਲ ਚੜਾਏ 88 ਦੀ, 88 ਦੀ ਮੈਂ ਦੇਣ ਵਾਲੀ ਨਹੀਂ ਜੀ।
ਕਿਆ ਬਾਤ ਦੇਣਾ ਨਹੀਂ, ਚੰਗੀ ਝੋਟੀ ਹੈ ਵੀਰ ਜੀ, ਇਹ ਕਿ ਢੁੱਕੀ ਚੰਗੀ ਰਕਮ ਦੀ ਹੈ ਵੀਰਿਓ।
ਜਾਂ 88 ਦੀ ਜਾਨ ਨਿਕਲ ਗਿਆ। ਹਾਂਜੀ,
ਤਾਂ ਬਾਕੀ ਵੀਰਿਓ ਹੈ ਝੋਟੀ ਆ, ਝੋਟੀਆਂ ਦੋਵੇਂ ਨੇ। ਬਾਕੀ ਚਲੋ ਚੰਗੇ ਰਿਕਾਰਡ ਵਾਲੀਆਂ ਨੇ, ਕੱਦ ਕਾਠ ਵਾਲੀਆਂ ਨੇ, ਥਣ ਗੇਠ ਗੇਠ ਤੇ ਲੱਗੇ ਨੇ, ਐ ਨਾੜਾਂ ਨੂੜਾਂ ਬਹਾਨੇ ਤੇ ਦੋਵਾਂ ਦੇ ਬਹੁਤ ਚੰਗੀਆਂ। ਤੇ ਵੀਰ ਜੀ ਕੋਈ ਜੋੜਾ ਪਾ ਲੂਗਾ ਝੋਟੀਆਂ ਦਾ, ਕਰ ਦਿਓ ਮਾਨਤਾਨ।
ਹੁਣ ਨਾ ਮਾਨਤਾ ਕਰਾਓ, ਤੁਸੀਂ ਬੜਾ ਮਾਣ ਕਰਾਤਾ ਜੀ। ਝੋਟੀਆਂ ਬੜੀਆਂ ਚੰਗੀਆਂ ਭਾਜੀ, ਰਿਕਾਰਡ ਵਾਲੀਆਂ ਝੋਟੀਆਂ ਨੇ, ਕੋਈ ਮਾੜੀ ਝੋਟੀ ਨਹੀਂ ਹੈਗੀ।
ਚੰਗੀ ਝੋਟੀਆਂ ਨੇ ਬਿਲਕੁਲ, ਨਹੀਂ ਚੰਗੀਆਂ ਝੋਟੀਆਂ ਵੀਰੇ।
ਹਾਂਜੀ, ਆਹ ਝੋਟੀ ਭਾਜੀ ਮਾਲਕ ਦੀ ਝੋਟੀ ਜੇ, ਕੱਦ ਵੇਖ ਲਓ ਹੈ ਕਿ ਨਹੀਂ, ਤੇ ਥਣ ਵੇਖੋ ਮੈਂ ਤੇ 10 ਲੀਟਰ ਭਾਜੀ ਦੁੱਧ, 10 ਲੀਟਰ ਦੁੱਧ, ਗੱਭਣ ਨਹੀਂ ਜੀ ਹੈਗੀ।
ਹਾਂਜੀ ਠੀਕ ਹੈ ਜੀ, ਕਿਆ ਬਾਤ ਹੈ, ਸਿਰੇ ਲੱਗਾ ਕੱਦ ਵਾਲਾ ਕੀ ਕਹਿਣਾ ਝੋਟੀ ਦੇ। 10 ਲੀਟਰ ਦੁੱਧ, ਇਹ ਗੱਭਣ ਨਹੀਂ ਹੈਗੀ ਆ।
ਨਹੀਂ, ਸੂਈ ਸਾਰੀ ਅਜੇ 1.5 ਮਹੀਨੇ ਦੀ ਜੀ। ਸਾਡੇ ਲੋਕ ਤੋਕੜੀ ਮਿਥਲੇ ਆਈ ਨਹੀਂ ਕਿਹਨੂੰ ਕਹਿੰਦੇ ਵੀ 10 ਦਿਨਾਂ ਦੀ ਸੂਈ 15 ਦਿਨਾਂ ਦੀ, ਉਹ ਕੰਮ ਨਹੀਂ ਜੀ ਕਰਕੇ ਵੇਚਦੇ।
ਬਿਲਕੁਲ ਬਿਲਕੁਲ,
ਤੋਕੜੀ ਮਿਥਲੇ ਕੋਈ 10 ਲੀਟਰ ਦੁੱਧ ਜੇ, ਖੋਲ ਕੇ ਤੁਹਾਨੂੰ ਖਾਲੇ ਚੈੱਕ ਕਰਾਉਂਦੇ ਆ।
ਹਾਂਜੀ ਬਿਲਕੁਲ ਜੀ। ਨਹੀਂ ਵੀਰ ਜੀ ਤੁਹਾਡਾ ਕੰਮ ਇਹ ਹੈ ਸਾਫ ਸੁਥਰਾ ਜੋ ਹੈਗਾ ਉਹ ਦੱਸਣਾ ਵਾ।
ਥਾਣੇ ਕੋਈ ਝੋਟੀ ਨਹੀਂ ਲੱਗਾ।
10 ਕਿਲੋ ਦੁੱਧ ਆ ਵੀਰਿਓ, ਤਾਂ ਵੱਡੀ ਝੋਟੀ ਆ, ਫੁੱਲ ਕੱਦ ਕਾਠ ਵਾਲੀ ਆ, ਲੰਮੀ ਬੇਲ ਆ, ਕੀ ਕਹਿਣਾ ਵੀਰੇ ਝੋਟੀ ਦੇ।
ਫਿਰ ਝੋਟੀ ਭਾਜੀ ਇੱਧਰ ਦੀ ਨਹੀਂ, ਇਹ ਮਾਲਕ ਦੀ ਝੋਟੀ ਆ, ਵੇਖਣ ਨੂੰ ਪਤਾ ਲੱਗ ਜਾਂਦਾ ਹਰ ਇੱਕ ਬੰਦਾ।
ਬਿਲਕੁਲ ਵੀਰ ਜੀ ਬਿਲਕੁਲ, ਉਹ ਤੇ ਵੇਖਣ ਵਾਲੇ ਵੀਰਾਂ ਨੂੰ ਉਸ ਵੇਲੇ। ਤਾਂ ਵੀਰਿਓ ਇੱਕ ਬੇਨਤੀ ਆ, ਤੁਸੀਂ ਜਦੋਂ ਦੂਰੋਂ ਵੀ ਚੱਲ ਕੇ ਆਓਗੇ ਤੁਸੀਂ ਮੁੜ ਕੇ ਨਹੀਂ ਜਾਂਦੇ। ਵੱਡੀਆਂ ਝੋਟੀਆਂ ਨੇ ਤਿੰਨੇ ਹੀ, ਤੋਕੜਾਂ ਗੱਭਣਾਂ ਵੱਡੀਆਂ ਨੇ, ਤੇ ਆ ਵੀ ਤਾਂ ਸਿਰੇ ਲੱਗਾ ਕੱਦ ਕਾਠ ਵਾਲਾ ਝੋਟੀ ਨੂੰ। ਬਹੁਤ ਚੰਗੀ ਝੋਟੀ ਆ, ਸਿੱਧੀ ਸਾਦੀ ਆ ਉੱਪਰੋਂ ਵੀ ਵੀਰੇ।
ਵੇਖੋ ਵੀਰੋ, ਬਹੁਤ ਚੰਗੀ ਝੋਟੀ ਆ, ਐ ਥਣ ਗੇਟ ਗੇਟ ਤੇ ਆ ਗਿਆ ਤੇ ਵੱਡੀ ਝੋਟੀ ਆ, ਦੁੱਧ 10 ਕਿਲੋ ਵੀਰ ਜੀ ਨੇ ਦੱਸਤਾ। ਤਾਂ ਨਸਲ ਨੁਸਲ ਦੀ ਗੱਲ ਕਰੀਏ ਤਾਂ ਵੀਰੇ ਤੁਸੀਂ ਵੇਖ ਹੀ ਲਿਓ, ਫੁੱਲ ਨਸਲ ਦੀ ਝੋਟੀ ਆ, ਕੱਦ ਕਾਠ ਵਾਲੀ ਆ।
ਭਾਜੀ ਝੋਟੀਆਂ ਸਾਰੀਆਂ ਤਿੰਨੇ ਬਹੁਤ ਸਿਰੇ ਦੀਆਂ ਨੇ।
ਕਿਆ ਬਾਤ ਹੈ।
ਝੋਟੀਆਂ ਯਾਰ ਕਿਸੇ ਨੂੰ ਗਲਤ ਕੰਮ ਕਰਦੀ ਹੈ ਵੀ ਆਪਾਂ ਚੋਲੀਆਂ ਨਹੀਂ ਚੋਈਆਂ ਜੀ। ਸਵੇਰ ਦੇ ਟਾਈਮ ਦੀ ਵੀਡੀਓ ਬਣਦੀ ਆ।
ਬਿਲਕੁਲ, ਸਵੇਰੇ ਸਵਖਤੇ ਦਾ ਟਾਈਮ ਆ ਵੀਰਿਓ।
ਹਾਂਜੀ ਹਾਂਜੀ, ਅਜੇ ਝੋਟੀਆਂ ਨਹੀਂ ਚੋਈਆਂ।
ਬਾਕੀ ਸਵੇਰ ਦਾ ਟਾਈਮ ਜੋ ਆਪਣਾ 7 ਦੇ ਕਰੀਬ ਟਾਈਮ ਆ ਜੇ, 7:30 ਤੇ 7 ਸਵਾ ਸੱਤ ਹੋਏ ਆ, ਤਾਂ ਸਵੇਰ ਦਾ ਟਾਈਮ ਆ।
ਹਾਂਜੀ ਹਾਂਜੀ, ਉਹ ਫੜ ਪੁੱਤ ਪੱਲਾ ਦੇ।
ਜੋ ਹੁੰਦਾ ਵੀਰ ਉਹੀ ਸੱਚਾਈ ਦੱਸਦਾ ਵੀਰਿਓ। ਅੱਜ ਝੋਟੀਆਂ ਨੇ, ਪਰ ਵੀਰ ਇਹਨਾਂ ਨੂੰ ਮਈਆਂ ਕਹੀ ਜਾਂਦਾ, ਤਾਂ ਲੋਕ ਮਈਆਂ ਨੂੰ ਝੋਟੀਆਂ ਕਹੀ ਜਾਂਦੇ ਆ, ਪਰ ਤੁਹਾਡੀ ਸੱਚਾਈ ਆ ਵੀਰ ਜੀ, ਹਨਾ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ। ਪਤਾ ਕਾਰਨ ਕੀ ਭਾਜੀ, ਅੱਜ ਕੱਲ੍ਹ
ਹੁਣ ਝੋਟੀਆਂ ਦਾ ਝੋਟੀਆਂ ਹੀ ਕਹਿਣਾ, ਪਰ ਤੁਸੀਂ ਫਿਰ ਵੀ ਮਈਆਂ ਕਹੀ ਜਾਂਦੇ ਹਨਾ ਵੀ।
ਹਰ ਇੱਕ ਬੰਦਾ ਪਰਖੂ ਭਾਜੀ।
ਬਿਲਕੁਲ ਪਰਖੂ ਆ ਜੀ।
ਹਾਂਜੀ ਹਾਂਜੀ,
ਬਾਕੀ ਵੇਖਣ 'ਚ ਪਸ਼ੂ ਦਾ ਪਤਾ ਲੱਗ ਜਾਂਦਾ ਕਿ ਕਲਾਵੇ ਪਾਏ ਆ, ਦੁੱਧ ਵਾਲੀਆਂ ਵੱਡੀਆਂ ਝੋਟੀਆਂ ਨੇ। ਤਾਂ ਬਾਕੀ ਵੀਰੋ ਜੋ ਹੈਗਾ ਉਹ ਤੁਹਾਡੇ ਸਾਹਮਣੇ ਆ, ਤਾਂ ਤੁਸੀਂ ਵੀ ਆਪਦੀ ਤਸੱਲੀ ਪਾਸ ਕਰਨੀ ਵੇਖ ਚ ਆ ਕੇ। ਹਰ ਵੀਡੀਓ ਦੇ ਵਿੱਚ ਪਸ਼ੂ ਆਪਣੀ ਮਰਜ਼ੀ ਨਾਲ ਲਿਆ ਕਰੋ, ਹਨਾ ਵੀਰ ਜੀ, ਵੀ ਕੋਈ ਕਿਸੇ ਵੀਰ ਨੂੰ ਲਾਂਭਾ ਨਹੀਂ, ਕੁਝ ਨਹੀਂ ਵੀਰੇ ਰਹਿ ਜਾਂਦਾ।
ਜ਼ਰੂਰ ਜ਼ਰੂਰ ਭਾਜੀ।
ਤਾਂ ਚੰਗੀ ਝੋਟੀ ਆ।
ਭਾਜੀ ਆਹ ਝੋਟੀ ਮਨ ਰੱਖੀ ਨਾ ਕਿਤੇ ਤੇ ਦੁੱਧ ਇਹਨੇ ਮਾਂ ਨਾਲ 12-13 ਕਿਲੋ ਹੋਣ ਵਿੱਚ ਬਣਾ, ਹੁਣ 10 ਕਿਲੋ ਦੁੱਧ ਹੈ, 10 ਕਿਲੋ ਦੁੱਧ ਹੈ ਤੇ ਸੂਈ ਸਾਰੀ 1.5 ਮਹੀਨੇ ਦੀ ਆ।
ਹੁਣ 10 ਕਿੱਲੋ। ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ? ਹਾਂ
ਆਪਾਂ ਫੇਰ ਵੀ ਕਹਿੰਦੇ ਵੀ ਤੋਕੜੀ ਮਿਥਲੇ ਕੋਈ ਆਈ ਨਹੀਂ ਕਿਸੇ ਨੂੰ ਕਹਿੰਦੇ ਵੀ ਇੰਨਾ ਚਿਰ ਕੋਈ ਕਾਰਨ ਕਿ ਜੋ ਬੱਚਾ ਨਹੀਂ ਨਾ ਹੈਗਾ, ਤੁਹਾਡੇ ਕੋਲ ਪ੍ਰੂਫ ਨਹੀਂ ਗਾ।
ਬਿਲਕੁਲ, ਬੱਚਾ ਨਹੀਂ ਹੈਗਾ ਬਿਲਕੁਲ। ਤਾਂ ਬਾਕੀ ਵੀਰ ਜੀ ਹੁਣ ਕਿਦਾਂ 10 ਕਿੱਲੋ ਦੁੱਧ ਆ ਗਿਆ, ਤੇ ਮਿਲਦੀ ਕਿਵੇਂ ਆ ਵੀਰੇ ਸ਼ਾਮ?
10 ਕਿਲੋ ਦੁੱਧ ਮਿਲਣਾ ਸਾਡੇ ਕੋਲ ਟੀਕੇ ਤੇ ਡਈ ਏ।
ਹਾਂਜੀ,
ਪਿੱਛੇ ਸਗੋਂ ਪਹਾੜੇ ਦੇ ਨੇ 2 ਕਿਲੋ ਦੁੱਧ ਵੱਧ ਕੱਢਿਆ ਸੀ ਤੇ ਹੁਣ ਟੀਕਾ ਲਿਆ ਸਾਡੇ ਕੋਲ ਘੱਟ ਕੱਢਿਆ, ਕਿਉਂਕਿ ਮੈਂ ਮਨ ਨਹੀਂ ਰੱਖਿਆ ਜੀ, ਹੈ ਕਿ ਨਹੀਂ?
ਅੱਛਾ ਜੀ, ਠੀਕ ਹੈ, ਬਿਲਕੁਲ ਜੀ। ਹੁਣ ਪਸ਼ੂ ਆ ਜਿਹੜਾ ਬੱਚੇ ਤੋਂ ਬਿਨਾਂ ਆ ਗਏ, ਬੱਚੇ ਤੋਂ ਬਿਨਾਂ ਹੁੰਦਾ, ਉੱਪਰੇ ਘਰੋਂ ਹੁੰਦਾ ਜਦੋਂ, ਤਾਂ ਵੀਰੇ ਉਹ ਦਿਹਾੜੀ 1 2 4 ਦਿਨ ਤੇ ਕਰਦਾ ਹੀ ਆ।
ਹਾਂਜੀ ਹਾਂਜੀ, ਲਈਆਂ ਭਾਜੀ ਇਹ ਤਿੰਨੇ ਇੱਕੋ ਘਰੋਂ ਹੀ, ਇੱਕੋ ਘਰੋਂ ਲਈਆਂ।
ਇੱਕੋ ਘਰੋਂ, ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਛੋਟਾ ਜਿਹਾ ਮੁੱਲ ਹੀ, ਵੱਡਾ ਮੁੱਲ ਹੀ ਕਰਦੇ।
ਹਾਂਜੀ
ਮੁੱਲ ਕਰਦੇ ਜੀ 90,000, ਜਿਹੜੀ ਦੇਣੀ ਹੈ 85,000 ਦੀ, 85,000 ਦੀ।
ਹਾਂਜੀ, 85 ਦੀ। ਤਾਂ ਵੱਡੀ ਝੋਟੀ ਆ ਵੀਰੇ, 10 ਕਿੱਲੋ ਦੁੱਧ ਆ, ਤਾਂ ਸੂਈ ਥੋੜੇ ਟਾਈਮ ਦੀ ਵੀਰ ਜੀ ਨੇ ਦੱਸਿਆ। ਬਾਕੀ ਤੁਸੀਂ ਆਪਣਾ ਆਪਣਾ ਅੰਦਾਜ਼ਾ ਕਿੰਨਾ ਮਰਜ਼ੀ ਲਾ ਲਿਓ ਵੀਰੇ, ਆਪਣਾ ਵੇਚ ਆ ਕੇ।
ਭਾਜੀ ਝੋਟੀ ਨੂੰ ਭਾਜੀ ਜੇ ਝੋਟੀਆਂ ਬੱਚਾ ਹੁੰਦਾ ਤੇ ਝੋਟੀ ਹੋਣੀ 2 ਲੱਖ ਦੀ ਝੋਟੀ ਵੇਚਣ ਵਾਲੀ, 2 ਲੱਖ ਦੀ ਵੇਚਣ ਵਾਲੀ।
ਬਿਲਕੁਲ 2 ਲੱਖ ਦੀ, 2 ਲੱਖ ਦੀ ਜੀ। ਉਹੀ ਤਾਂ ਮੈਂ ਕਹਿਣ ਲੱਗਿਆ ਕਿ ਵੀਰ ਜੀ ਕਿਤੇ ਅੱਜ ਸੱਜਰ ਹੁੰਦੀ ਝੋਟੀ ਤੇ 2.5 ਨੂੰ ਹੱਥ ਪਾਉਣਾ ਸੀ ਇਹਨੇ।
ਹਾਂਜੀ, 2-2.5 ਲੱਖ ਹੱਥ ਪਾਉਣਾ ਜੀ।
ਹੁਣ ਹਾਂ ਨਾ 85 ਦੀ ਵੀਰ ਜੀ,
85,000 ਦੀ ਹਾਂ ਨਹੀਂ।
ਕੋਈ ਨਹੀਂ, 2 ਛੱਡੋ 83 ਦੀ, 2 ਛੱਡ ਦਿਓ।
ਹਾਂਜੀ, ਪਰ ਝੋਟੀ ਨਹੀਂ ਲਿਆ ਆਪਾਂ ਇਹਨੇ ਵੀ।
ਹਾਂਜੀ ਚਲੋ ਕੋਈ ਨਾ, 1000 ਛੱਡ ਦਿਓ, 84,000 ਦੀ।
ਚਲੋ ਯਾਰ ਛੱਡ ਦੇਣੇ ਭਾਜੀ, ਛੱਡ ਦੇਣੇ ਯਾਰ, 84,000 ਦੀ ਜਾਂਦੇ ਕੋਈ ਗੱਲ।
ਵੇਖੋ ਵੀਰਿਓ ਵੱਡੀ ਝੋਟੀ ਆ, ਕਿਹੜਾ ਵੀਰ ਤਾਂ ਸਾਂਭ ਲੂ ਵੀਰੇ, ਸੇਵਾ ਕਰ ਲੂ ਤਾਂ ਮੁੱਲ ਪੂਰਾ ਵੀਰੇ ਸੇਵਾ ਦਾ ਦੇ ਕੇ ਜਾਊ। ਝੋਟੀ ਕਿੱਲੇ ਤੇ ਵੱਜੀ ਐ, ਕਿੱਲੇ ਦਾ ਸ਼ਿੰਗਾਰ ਆ ਪੂਰੇ ਵੀਰਿਓ, ਸਿਰਾ ਸਿਰਾ ਝੋਟੀ ਆ।
ਕਿੱਲੇ ਤੇ ਬੱਜੀ ਭਾਈ ਸੋਹਣ ਲੱਗਦੀ ਗਾਂ 2 ਲੱਖ ਦੀ ਝੋਟੀ ਆ। ਹੁਣ ਬੱਚਾ ਹੁੰਦਾ ਤਾਂ ਆਪਾਂ ਵੀ 2 ਦੀ ਵੇਚਣੀ।
ਬਿਲਕੁਲ ਵੀਰ ਜੀ, ਉਹ ਤਾਂ ਵੀਰ ਨੇ ਜਿਹਨੇ ਖਰੀਦ ਕਰਨੀ ਸੀ ਉਹਨੇ ਆਪਣੇ ਮੂੰਹੋਂ ਆਪ ਪੈਸੇ ਲਾਉਣੇ ਸੀ ਇਹੋ ਜਿਹੀ ਝੋਟੀ ਦੇ ਕਿ ਯਾਰ ਕੀਮਤ ਵਾਲੀ ਆ।
ਹਾਂਜੀ ਹਾਂਜੀ, ਇੱਕ ਆ ਸੱਜਰ ਹੈ ਭਾਜੀ, ਅਗਲੇ ਵੀਡੀਓ 'ਚ ਪਾਵਾਂਗੇ, ਇੱਕ ਵਾਲੀ ਵੀਡੀਓ 'ਚ ਨਹੀਂ ਪਾਉਣੀ।
ਠੀਕ ਹੈ ਜੀ, ਠੀਕ ਹੈ ਜੀ।
ਝੋਟੀ ਦੁੱਧ ਥੋੜੀ ਹੌਲੀ ਆ।
ਆ ਚਲੋ ਥੋੜਾ ਪਸ਼ੂ ਦੁੱਧ ਤੇ ਆ ਗਈ ਚੰਗੀ ਤਰ੍ਹਾਂ, ਹਨਾ ਜੀ?
ਅਗਲੀ ਵੀਡੀਓ ਪਾਵਾਂਗੇ। ਹਾਂਜੀ, ਦੁੱਧ ਤੇ ਆਏਗੀ ਫਿਰ ਵੇਚਦੇ ਆ।
ਠੀਕ ਹੈ ਜੀ।
ਉਹ ਪਹਿਲਾਂ ਝੋਟੀ ਅਜੇ ਪਰਸੋਂ ਦੀ ਆਈ ਸਾਡੇ ਕੋਲ ਤੇ ਅਜੇ ਉਹਨੇ ਮਨ ਮੁੰਨ ਜਿਹਾ ਨਹੀਂ ਰੱਖਿਆ ਹਾਂਜੀ।
ਠੀਕ ਹੈ ਜੀ। ਮੰਤਰ ਹਨਾ, ਪਸ਼ੂ ਕਦੋਂ ਆ ਕੇ ਲੱਪੇ 'ਚ ਵੀ ਆ ਜਾਂਦਾ ਵਾ, ਕਦੋਂ ਇੱਕ ਦੋ ਦਿਨ ਲਾਉਂਦਾ, ਪੱਠੇ ਪੁੱਠੇ ਚੁੱਕਦੇ ਆ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਤਿੰਨ ਝੋਟੀਆਂ ਨੇ, ਦੋ ਤੋਕੜਾਂ ਗੱਬਣਾਂ ਨੇ, ਇੱਕ ਕੱਲੀ ਤੋਕੜਾ ਵੱਡੀ ਝੋਟੀ ਆ। ਰੇਟ ਦੀ ਗੱਲ ਕਰੀਏ ਤਾਂ ਵੀਰੇ ਤੁਹਾਡੇ ਸਾਹਮਣੇ ਜਾਇਜ਼ ਹੀ ਰੇਟ ਹੋ ਗਿਆ ਤੋਕੜਾਂ ਗੱਬਣਾਂ ਦੇ ਵੀ ਚੰਗੀ ਕੀਮਤ ਤੇ ਕੱਲ ਨੂੰ ਪਸ਼ੂ ਵਿਕਣ ਵਾਲੀਆਂ ਝੋਟੀਆਂ ਨੇ ਵੀਰੇ। ਤਾਂ ਐ ਲੇਵੇ ਲੂਵੇ ਦੀਆਂ ਬਹੁਤ ਸਾਫ਼ ਨੇ, ਸਿੰਗ ਦੀ ਕੁਆਲਿਟੀ ਚੰਗੀ ਆ ਝੋਟੀਆਂ ਦੀ। ਤਾਂ ਬੱਚੇ ਤੋਂ ਬਿਨਾਂ ਦੀ ਗੱਲ ਕਰੀਏ ਝੋਟੀ ਤੋਂ ਵੀ ਸਿਰਾ ਹੀ ਆ ਜੀ। ਬਾਕੀ ਇਹ ਵੀਰਾਂ ਨੂੰ ਬੇਨਤੀ ਆ ਵੀਰੇ, ਤੁਸੀਂ ਇੱਥੇ ਆਓਗੇ, ਤੁਸੀਂ ਤਿੰਨਾਂ ਚੋਂ ਕੋਈ ਝੋਟੀ ਛੱਡ ਕੇ ਨਹੀਂ ਜਾਂਦੇ ਕਦੋਂ ਤੁਸੀਂ ਆ ਗਏ ਇੱਕ ਵਾਰੀ। ਕੱਦ ਕਾਠ ਵਾਲੀਆਂ ਝੋਟੀਆਂ ਨੇ ਵੀਰਿਓ। ਤਾਂ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਹਾਂਜੀ ਵੀਰ ਜੀ, ਆਪਣਾ ਐਡਰੈਸ ਇੱਕ ਵਾਰ ਦੱਸ ਦਿਓ ਜੀ।
ਨਾਮ ਪ੍ਰੇਮ ਸਿੰਘ, ਪਿੰਡ ਕਾਸਤੀਵਾਲ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ ਹਾਂਜੀ।
ਮੋਬਾਈਲ ਨੰਬਰ ਹੈਗਾ 8528613544।
ਹਾਂਜੀ, ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ।